ਇੰਟਰਨੈਟ, ਜਿਸ ਤੋਂ ਬਿਨਾਂ ਜੀਣਾ ਮੁਸ਼ਕਲ ਹੋਵੇਗਾ। ਅੱਜ ਦੇ ਜ਼ਮਾਨੇ ਵਿੱਚ ਜੇਕਰ ਇੰਟਰਨੈਟ ਇੱਕ ਦਿਨ, ਇੱਕ ਘੰਟਾ ਜਾਂ ਇੱਕ ਮਿੰਟ ਲਈ ਵੀ ਬੰਦ ਹੋ ਜਾਵੇ ਤਾਂ ਕੀ ਹੋਵੇਗਾ? ਇੱਕ ਮਿੰਟ ਲਈ ਵੀ ਜੇਕਰ ਇੰਟਰਨੈਟ ਬੰਦ ਹੋ ਜਾਵੇ ਤਾਂ ਦੁਨੀਆ ਭਰ ਦੇ ਵਿੱਚ ਲੱਖਾਂ ਕਰੋੜਾਂ ਰੁਪਈਏ ਦਾ ਨੁਕਸਾਨ ਹੋ ਸਕਦਾ ਹੈ ਅਤੇ ਕਈ ਤਰ੍ਹਾਂ ਦੀ ਤਬਾਹੀ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਤੁਸੀਂ ਵੀ ਇੰਟਰਨੈਟ ਦੀ ਵਰਤੋਂ ਕਰਦੇ ਹੋਵੋਗੇ। ਤੁਸੀਂ ਕਦੇ ਸੋਚਿਆ ਹੈ ਕਿ ਇਹ ਇੰਟਰਨੈਟ ਦੀ ਖੋਜ ਕਿਸ ਨੇ ਕੀਤੀ, ਕਿਉਂ ਕੀਤੀ ਅਤੇ ਕਦੋਂ ਕੀਤੀ? ਆਓ ਇਸ ਬਾਰੇ ਜਾਣਦੇ ਹਾਂ। ਇੰਟਰਨੈਟ ਦੀ ਕਹਾਣੀ ਬੜੀ ਹੀ ਦਿਲਚਸਪ ਹੈ। ਇਸ ਦੀ ਸ਼ੁਰੂਆਤ ਲੜਾਈ ਦੇ ਕਾਰਨ ਹੋਈ ਸੀ। ਚਾਰ ਅਕਤੂਬਰ ਉੱਨੀ ਸੌ ਸਤਵੰਜਾ ਨੂੰ ਪ੍ਰਿਥਵੀ ਤੇ ਇੱਕ ਅਜਿਹੀ ਅਦਭੁਤ ਘਟਨਾ ਵਾਪਰੀ ਜਿਸ ਨੇ ਪੂਰੀ ਦੁਨੀਆ ਨੂੰ ਇੱਕ ਬਦਲਣ ਦਾ ਰਾਹ ਦਿਖਾਇਆ ਸੀ। ਇਸ ਦਿਨ ਸੋਵੀਅਤ ਸੰਘ ਨੇ ਮੈਨ ਮੇਡ ਸੈਟੇਲਾਈਟ ਨੂੰ ਲਾਂਚ ਕੀਤਾ ਸੀ, ਜਿਸ ਦਾ ਨਾਮ ਸਪੁਟਨਿਕ ਸੀ। ਇਹ ਖਬਰ ਪੂਰੀ ਦੁਨੀਆ ਵਿੱਚ ਬੜੀ ਤੇਜ਼ੀ ਨਾਲ ਫੈਲ ਗਈ। ਇਸ ਖਬਰ ਨਾਲ ਅਮਰੀਕਾ ਨੂੰ ਕਾਫੀ ਹੈਰਾਨੀ ਹੋਈ, ਕਿਉਂਕਿ ਉਸ ਸਮੇਂ ਅਮਰੀਕਾ ਵੀ ਪਹਿਲੀ ਮੈਨ ਮੇਡ ਸੈਟੇਲਾਈਟ ਬਣਾਉਣ ਵਿੱਚ ਲੱਗਿਆ ਹੋਇਆ ਸੀ, ਪਰ ਸੋਵੀਅਤ ਸੰਘ ਨੇ ਇਸ ਨੂੰ ਪਹਿਲਾਂ ਹੀ ਲਾਂਚ ਕਰ ਦਿੱਤਾ। ਇਸ ਖਬਰ ਨਾਲ ਦੋਨਾਂ ਦੇਸ਼ਾਂ ਵਿਚਕਾਰ ਨੋਕ-ਝੋਕ ਸਟਾਰਟ ਹੋ ਗਈ ਅਤੇ ਇਸ ਨਾਲ ਕੋਲਡ ਵਾਰ ਦੀ ਸ਼ੁਰੂਆਤ ਹੋ ਗਈ। ਇਸ ਏਜੰਸੀ ਦੇ ਨਾਮ ਵਿੱਚ ਕਈ ਤਰ੍ਹਾਂ ਦੇ ਬਦਲਾਵ ਕੀਤੇ ਗਏ। ਉੱਨੀ ਸੌ ਬਹੱਤਰ ਵਿੱਚ ਇਸ ਦਾ ਨਾਮ ਡਰਪਾ ਕਰ ਦਿੱਤਾ ਗਿਆ ਅਤੇ ਉੱਨੀ ਸੌ ਤਰਾਨਵੇਂ ਵਿੱਚ ਇਸ ਦਾ ਨਾਮ ਬਦਲ ਕੇ ਅਰਪਾ ਰੱਖ ਦਿੱਤਾ ਗਿਆ ਅਤੇ ਫਿਰ ਉੱਨੀ ਸੌ ਛਿਆਨਵੇਂ ਵਿੱਚ ਬਦਲ ਕੇ ਇਸ ਦਾ ਨਾਮ ਡਰਪਾ ਹੀ ਕਰ ਦਿੱਤਾ ਗਿਆ। ਇਸ ਏਜੰਸੀ ਦੀ ਸ਼ੁਰੂਆਤ ਪਿੱਛੇ ਅਮਰੀਕਾ ਦੇ ਰਾਸ਼ਟਰਪਤੀ ਦਾ ਮੇਨ ਮਕਸਦ ਆਪਣੇ ਦੇਸ਼ ਦੀ ਸਾਇੰਸ ਅਤੇ ਟੈਕਨੋਲੋਜੀ ਨੂੰ ਦੂਸਰੇ ਦੇਸ਼ਾਂ ਦੇ ਮੁਕਾਬਲੇ ਅੱਗੇ ਲਿਜਾਣਾ ਸੀ। ਇੰਟਰਨੈਟ ਵਰਗੀ ਚੀਜ਼ ਦੀ ਸ਼ੁਰੂਆਤ ਇੱਕ ਲੜਾਈ ਦੇ ਕਾਰਨ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਦੇ ਕੰਪਿਊਟਰ ਦਾ ਆਕਾਰ ਬਹੁਤ ਹੀ ਵੱਡਾ ਸੀ ਤੇ ਉਸ ਨੂੰ ਰੱਖਣ ਦੇ ਲਈ ਇੱਕ ਬਹੁਤ ਹੀ ਵੱਡੇ ਕਮਰੇ ਦੀ ਜ਼ਰੂਰਤ ਪੈਂਦੀ ਸੀ। ਜੇਕਰ ਆਸਾਨ ਭਾਸ਼ਾ ਵਿੱਚ ਗੱਲ ਕਰੀਏ ਤਾਂ ਉਸ ਸਮੇਂ ਦੇ ਕੰਪਿਊਟਰਾਂ ਵਿੱਚ ਮੈਗਨੈਟਿਕ ਟੇਪ ਦੀ ਵਰਤੋਂ ਕੀਤੀ ਜਾਂਦੀ ਸੀ ਅਤੇ ਕਈ ਕੰਪਿਊਟਰਾਂ ਨੂੰ ਇੱਕ ਨੈਟਵਰਕ ਨਾਲ ਜੋੜਨ ਦਾ ਕੋਈ ਵੀ ਆਸਾਨ ਜ਼ਰੀਆ ਨਹੀਂ ਸੀ। ਉਹਨਾਂ ਦਿਨਾਂ ਵਿੱਚ ਅਰਪਾ ਬਹੁਤ ਹੀ ਤੇਜ਼ੀ ਨਾਲ ਵਿਕਾਸ ਕਰ ਰਹੀ ਸੀ, ਪਰ ਬਹੁਤ ਸਾਰੇ ਕੰਪਿਊਟਰਾਂ ਦਾ ਇਕੱਠੇ ਕੰਮ ਨਾ ਕਰ ਪਾਉਣਾ ਉਹਨਾਂ ਦੇ ਕੰਮ ਵਿੱਚ ਰੁਕਾਵਟ ਪਾ ਰਿਹਾ ਸੀ। ਇਸ ਵਜ੍ਹਾ ਨਾਲ ਅਰਪਾ ਨੇ ਸੋਚਿਆ ਕਿ ਕਿਉਂ ਨਾ ਕੁਛ ਇੱਦਾਂ ਦਾ ਬਣਾਇਆ ਜਾਵੇ ਜਿਸ ਨਾਲ ਬਹੁਤ ਸਾਰੇ ਕੰਪਿਊਟਰਾਂ ਨੂੰ ਇਕੱਠੇ ਇੱਕ ਨੈਟਵਰਕ ਨਾਲ ਜੋੜ ਕੇ ਕੰਮ ਕਰਵਾਇਆ ਜਾ ਸਕੇ। ਉਸ ਸਮੇਂ ਅਰਪਾ ਨੇ ਅਜਿਹੀ ਨੈਟਵਰਕ ਟੈਕਨੋਲੋਜੀ ਬਣਾਉਣ ਲਈ ਇੱਕ ਟੈਕਨੀਕਲ ਕੰਪਨੀ ਦੀ ਮਦਦ ਲਈ ਸੀ, ਜਿਸ ਦਾ ਨਾਮ ਬੀ ਬੀ ਐਨ ਟੈਕਨੋਲੋਜੀ ਸੀ। ਇਹਨਾਂ ਦੋਨਾਂ ਦਾ ਮਕਸਦ ਚਾਰ ਅਲੱਗ-ਅਲੱਗ ਆਪਰੇਟਿੰਗ ਸਿਸਟਮ ਵਾਲੇ ਕੰਪਿਊਟਰਾਂ ਨੂੰ ਇੱਕ ਨੈਟਵਰਕ ਨਾਲ ਜੋੜਨਾ ਸੀ, ਜਿਸ ਦਾ ਨਾਮ ਅਰਪਾਨੈਟ ਰੱਖਿਆ ਗਿਆ। ਅਰਪਾਨੈਟ ਦੁਨੀਆ ਦਾ ਅਜਿਹਾ ਇੰਟਰਨੈਟ ਕਨੈਕਸ਼ਨ ਬਣ ਗਿਆ ਜਿਸ ਵਿੱਚ T C P I P protocol ਨੂੰ ਲਾਗੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਟੀ ਸੀ ਪੀ ਦਾ ਮਤਲਬ ਟਰਾਂਸਮਿਸ਼ਨ ਕੰਟਰੋਲ ਪ੍ਰੋਟੋਕਾਲ ਅਤੇ ਆਈ ਪੀ ਦਾ ਮਤਲਬ ਇੰਟਰਨੈਟ ਪ੍ਰੋਟੋਕਾਲ ਹੈ। ਤੁਸੀਂ ਆਈ ਪੀ ਐਡਰੈਸ ਬਾਰੇ ਤਾਂ ਸੁਣਿਆ ਹੀ ਹੋਵੇਗਾ, ਜਿਸ ਦਾ ਮਤਲਬ ਹੈ ਇੰਟਰਨੈਟ ਪ੍ਰੋਟੋਕਾਲ ਦਾ ਪਤਾ।
ਦੁਨੀਆ ਵਿੱਚ ਇੰਟਰਨੈਟ ਦਾ ਆਉਣਾ ਅਤੇ ਫੈਲਣਾ ਅਰਪਾ ਦੀ ਹੀ ਦੇਣ ਹੈ। ਇਸ ਨੂੰ ਬਿਹਤਰ ਬਣਾਉਣ ਲਈ ਲਗਾਤਾਰ ਕੰਮ ਚੱਲਦਾ ਰਿਹਾ। ਉੱਨੀ ਸੌ ਤਿਹੱਤਰ ਵਿੱਚ ਵਿਗਿਆਨਿਕਾਂ ਨੇ ਸੋਚਿਆ ਕਿ ਕਿਉਂ ਨਾ ਇਸ ਨੂੰ ਪੈਕਟ ਰੇਡੀਓ ਨਾਲ ਜੋੜ ਦਿੱਤਾ ਜਾਵੇ, ਜਿਸ ਦਾ ਉਪਯੋਗ ਡਾਟੇ ਦੇ ਪੈਕਟ ਭੇਜਣ ਲਈ ਕੀਤਾ ਜਾਂਦਾ ਸੀ। ਜੇਕਰ ਪੈਕਟ ਰੇਡੀਓ ਨੂੰ ਆਸਾਨ ਭਾਸ਼ਾ ਵਿੱਚ ਜਾਣੀਏ ਤਾਂ ਇਹ ਦੋ ਕੰਪਿਊਟਰਾਂ ਨੂੰ ਬਿਨਾਂ ਕਿਸੇ ਤਾਰ ਤੋਂ ਆਪਸ ਵਿੱਚ ਜੋੜਨਾ ਸੀ। ਇਸ ਤੋਂ ਬਾਅਦ ARPANET ਅਤੇ ਪਰ ਨੈਟਵਰਕ ਨੂੰ ਆਪਸ ਵਿੱਚ ਜੋੜਨ ਲਈ ਲਗਾਤਾਰ ਤਿੰਨ ਸਾਲ ਕੰਮ ਚੱਲਦਾ ਰਿਹਾ। ਫਿਰ ਇੱਕ ਸਾਲ ਬਾਅਦ ਇਸ ਨੂੰ ਸੈਟੇਲਾਈਟ ਨੈਟਵਰਕ ਨਾਲ ਜੋੜਿਆ ਗਿਆ, ਕਿਉਂਕਿ ਪੂਰੀ ਦੁਨੀਆ ਨੂੰ ਆਪਸ ਵਿੱਚ ਜੋੜਨ ਲਈ ਇਹਨਾਂ ਨੂੰ ਆਪਸ ਵਿੱਚ ਜੋੜਨਾ ਬਹੁਤ ਜ਼ਰੂਰੀ ਸੀ। ਇਸ ਤਰ੍ਹਾਂ ਦੁਨੀਆ ਭਰ ਦੇ ਸਾਰੇ ਨੈਟਵਰਕਾਂ ਨੂੰ ਆਪਸ ਵਿੱਚ ਜੋੜ ਦਿੱਤਾ ਗਿਆ ਅਤੇ ਇਸ ਦਾ ਨਾਮ ਇੰਟਰਨੈਟਵਰਕਿੰਗ ਰੱਖ ਦਿੱਤਾ ਗਿਆ। ਇਸ ਨੂੰ ਅੱਜ ਦੇ ਜ਼ਮਾਨੇ ਵਿੱਚ ਸ਼ਾਰਟ ਫਾਰਮ ਵਿੱਚ ਇੰਟਰਨੈਟ ਕਿਹਾ ਜਾਂਦਾ ਹੈ। ਇਸ ਨੈਟਵਰਕ ਦੇ ਦੁਨੀਆ ਸਾਹਮਣੇ ਆਉਂਦੇ ਹੀ ਦੁਨੀਆ ਭਰ ਦੇ ਨੈਟਵਰਕ ਇਸ ਨਾਲ ਜੁੜਨੇ ਸ਼ੁਰੂ ਹੋ ਗਏ। ਫਿਰ ਇਸ ਤੋਂ ਬਾਅਦ ਇੱਕ ਇੰਗਲਿਸ਼ ਵਿਗਿਆਨੀ ਨੇ ਇੱਕ ਅਜਿਹਾ ਸਿਸਟਮ ਤਿਆਰ ਕੀਤਾ ਜਿਸ ਦੇ ਨਾਲ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਇੱਕ ਯੂ ਆਰ ਐਲ ਦੇ ਜ਼ਰੀਏ ਲੈ ਸਕਦਾ ਸੀ, ਜਿਸ ਨੂੰ ਕਿ ਡਬਲਿਊ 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 ਯਾਨੀ ਵਰਲਡ ਵਾਈਡ ਵੈਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਤੋਂ ਬਾਅਦ ਇਸ ਵਿੱਚ ਲਗਾਤਾਰ ਵਿਕਾਸ ਹੁੰਦਾ ਗਿਆ ਤੇ ਅੱਜ ਸਾਡੇ ਕੋਲ ਇੰਟਰਨੈਟ ਦਾ ਇੱਕ ਵਿਸਤ੍ਰਿਤ ਰੂਪ ਹੈ। ਅੱਜ ਕੰਪਿਊਟਰ ਦੇ ਨਾਲ ਨਾਲ smart T V, smartphone, smart watch ਅਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਇੰਟਰਨੈਟ ਨਾਲ ਜੋੜ ਦਿੱਤਾ ਗਿਆ ਹੈ। ਇਸ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਆਸ-ਪਾਸ ਲਗਭਗ ਹਰ ਇੱਕ ਚੀਜ਼ ਨੂੰ ਹੀ ਇੰਟਰਨੈਟ ਨਾਲ ਜੋੜ ਦਿੱਤਾ ਜਾਵੇਗਾ, ਜਿਸ ਨਾਲ ਸਾਡਾ ਜੀਵਨ ਬਹੁਤ ਹੀ ਸੁਖਾਲਾ ਹੋ ਜਾਵੇਗਾ।